ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਹੈਗੇ। ਇੱਕ ਤਾਂ ਤਾਜੀ ਸੂਈ ਆ ਗਈ ਤੇ ਇੱਕ ਆ ਗਈ ਬਾਈ ਜਰਸੀ ਤੋਕੜ, ਤੇ ਦੋਵੇਂ ਬਾਈ ਟੌਪ ਬਰੀਡਾਂ ਆ ਗਈਆਂ, ਗਰਮੀਆਂ ਦੇ ਆ ਗਏ ਤੋਹਫੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਵਧੀਆ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਜੀ।
ਨੇੜੇ ਪਿੰਡ ਬਾਈ?
ਨੇੜੇ ਜਲਾਲ ਰਹਿ ਗਿਆ, ਜਲਪੁਰਾ ਬਾਈ ਕਰੇਗਾ ਜੀ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
90410 88878 ਜੀ।
ਇਹ ਵੀਰ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਤਾਜੀ ਸੂਈ ਤੋਂ ਸ਼ੁਰੂ ਕਰ ਦਈਏ।
ਹਾਂਜੀ, ਤਾਜੀ ਸੂਈ ਹੈ।
ਬਾਈ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਬਾਈ ਗੱਲ ਕਰੀਏ ਜੇ ਆ ਗਈ ਮੱਝਾਂ ਨਾਲ ਦੀ, ਹਨਾ?
ਹਾਂਜੀ ਹਾਂਜੀ, ਮੱਝਾਂ ਨਾਲ ਜੀ।
ਜਿਹੀ ਜੀ ਮੱਝ ਰੱਖ ਲਈ ਬਾਈ ਘਰੇ, ਜਿਹੀ ਜੀ ਕਰਮ ਵਾਲੀ ਇਹ ਰੱਖ ਲਈ।
ਹਾਂ, ਜਰਸੀ ਕ੍ਰੋਸ ਆ ਗਈ।
ਜਰਸੀ ਦਾ ਆ ਗਈ ਕ੍ਰੋਸ ਬਾਈ, ਗਰਮੀਆਂ ਦਾ ਤੋਹਫਾ ਆ ਗਈ, ਕਿਉਂਕਿ ਨਾ ਬਿਮਾਰ ਠਮਾਰ ਪਵੇ ਛੇਤੀ, ਹਨਾ?
ਹਾਂਜੀ ਹਾਂਜੀ। ਹਾਂ, ਗਰਮੀ ਹੋ ਜੇ ਸਿਆਲ ਹੋ ਜੇ ਬਾਈ, ਇਹ ਥੋੜਾ ਜਿਹਾ ਹਾਰਡ ਹੀ ਰਹਿਣਗੀਆਂ ਜੀ।
ਸਹੀ ਗੱਲ ਆ, ਇਹਨਾਂ ਨੇ ਐਂ ਰਹਿਣਾ ਕਰਮ ਵਾਲੀਆਂ ਨੇ।
ਹਾਂ, ਸਹਿਣ ਸ਼ਕਤੀ ਬਹੁਤ ਆ ਇਹਨਾਂ 'ਚ, ਬਿਮਾਰੀ ਬਮੂਰੀ ਘੱਟ ਲੱਗਦੀ ਜੀ।
ਤੇ ਬਾਈ ਕਿੰਨਾ ਕੁ ਇਹਦਾ ਦੁੱਧ ਚਵਾਇਆ ਵਾ ਪਿਛਲੇ ਸੂਏ, ਕਿੰਨਾ ਕੁ ਦੇ ਦੂ?
ਪਿਛਲੇ ਸੂਏ 16 ਕੁ ਲੀਟਰ ਚਵਾਇਆ ਬਾਈ ਇਹਦਾ ਜੀ।
ਤੇ ਐਤਕੀ ਬਾਈ?
ਐਤਕੀ ਲੱਗਦਾ ਕਿ ਚਵਾ ਦੂਗੀ 18 ਕੁ ਲੀਟਰ ਜੀ।
ਤੇ ਊਂ ਠੰਡੀ ਸੀਲ ਆ?
ਹਾਂ, ਠੰਡੀ ਆ ਬਾਈ ਯਾਰ, ਜਿਹੜੇ ਪਾਸੇ ਮਰਜ਼ੀ ਬਹਿ ਜੀ, ਭੋਰਾ ਵੀ ਨਹੀਂ ਲੈ।
ਲੈ ਯਾਰ ਕਿਆ ਬਾਤ,
ਇਧਰਲੇ ਪਾਸੇ ਬਹਿ ਜਾ, ਤਾਜੀ ਸੂਈ ਆ, ਤੜਕੇ 5 ਵਜੇ ਸੂਈ ਆ।
ਬਰਫ ਨਾਲ ਦੀ ਆ ਹਨਾ।
ਬਰਫ ਨਾਲ ਦੀ ਆ ਬਾਈ, ਲੈ ਇੱਧਰ ਬਹਿ ਕੇ ਧਾਰਾਂ ਮਾਰ ਦਨੇ, ਹਿੱਲ ਜੋਲ ਤਾਂ ਹੈ ਹੀ ਨਹੀਂ।
ਸਹੀ ਗੱਲ ਆ, ਲੈ ਠੰਡੀ ਠੰਡੀ, ਲੈ ਪੁੱਠੇ ਪਾਸੇ ਬਹਿ ਗਿਆ ਬਾਈ ਯਾਰ, ਮੈਂ ਕਹਿਣਾ ਕਿ ਕਹਿੰਦੀ ਨਹੀਂ ਕਰਮ।
ਬੱਚਾ ਲਾ ਚਾ ਨਾ ਲਾ, ਜਿਹੜੇ ਹਿਸਾਬ ਨਾਲ ਕ੍ਰੋਸ ਅੰਗ ਆ ਵਿਚਾਰੀ।
ਤੇ ਬਾਕੀ ਥਣਾਂ ਦਾ ਸਾਈਜ਼ ਬਾਈ ਤੁਹਾਨੂੰ ਆਪਾਂ ਚੈੱਕ ਕਰਵਾ ਨਾ, ਨਾੜਾਂ ਨੂੜਾਂ ਨਾ ਲੇਵੇ ਤੇ ਫੁੱਲ ਚੰਗੇ ਜੇ ਗੱਲ ਕਰੀਏ।
ਬਹੁਤ ਠੰਡੀ ਆ ਬਾਈ, ਖਰਾਬ ਕਰਨ ਵਾਲੀ ਤਾਂ ਹੈ ਹੀ ਨਹੀਂ ਲੈ।
ਸਹੀ ਗੱਲ ਹੈ, ਲੈ ਚੈੱਕ ਕਰੋ, ਜਿੱਧਰ ਦੀ ਮਰਜ਼ੀ ਬਹਿ ਜਾਓ ਬਈ, ਕੋਈ ਚੱਕਰ ਹੀ ਨਹੀਂ ਨਹੀਂ।
ਮਗਰ ਦੀ ਬਹਿ ਜਾ, ਲੈ ਹੈ ਨਹੀਂ ਖਰਾਬ ਕਰਨ ਵਾਲੀ ਆ। ਹਾਂ,
ਬਾਕੀ ਲੇਵਾ ਦੇਖੋ, ਅਸਲ ਵਿੱਚ ਕਰਮ ਵਾਲੀ ਨਾ ਪੰਡ ਲਾਈ ਫਿਰਦੀ ਆ ਕਿ ਨਹੀਂ ਬਾਈ?
ਪੰਡ ਲੇਵੇ ਦੀ ਪੰਡ ਹੀ ਬਾਈ, ਸਾਰਾ ਭਰ ਗਈ ਲੇਵਾ।
ਸਹੀ ਗੱਲ ਆ ਬਾਈ।
ਹਾਂ, ਬਾਕੀ ਜੇਰ ਪਈ ਆ, ਜੇਰ ਪੈ ਗਈ ਇਹਦੀ।
ਜੇਰ ਪੈ ਗਈ ਬਈ, ਆ ਪਈ ਆ ਕੰਪਲੀਟ ਆ, ਚੈੱਕ ਕਰ ਲਓ ਬੱਠਲ ਚ ਓਕੇ ਆ ਬਾਈ।
ਹਾਂਜੀ, ਜੇਰ ਪਾਤੀ ਕਰਮ ਵਾਲੀ ਨਾਲ ਦੇ ਨਾਲ ਬੱਚਾ ਦੇਗੀ।
ਬੱਚਾ ਇਹ ਦੇਗੀ ਕਰਮ ਵਾਲੀ ਬੱਚਾ ਹਨਾ ਬਾਈ। ਬਾਕੀ ਰੰਗ ਰੂਪ ਫੁੱਲ ਚੰਗਾ ਬਾਈ, ਪਲੀ ਵੀ ਆ ਵੱਡੀ ਬੁੱਢੀ ਬਹੁਤ।
ਪੂਰੀ ਭਲੀ ਆ, ਦੂਜਾ ਸੂਆ ਰੀਜਨਲ ਆ ਬਾਈ, ਕਹਿਣ ਵਾਲੀ ਨਹੀਂ।
ਠੀਕ ਆ।
ਹਾਂ, ਕਿਹੜਾ ਆਪਾਂ ਨੂੰ ਸੂ ਕੇ ਪਤਾ ਹੋ ਹੀ ਜਾਂਦਾ ਪਸ਼ੂ ਮਾੜਾ ਮੋਟਾ ਕਿ ਨਹੀਂ, ਜਾਂ ਆਪਾਂ ਮੰਨ ਜਾਂਦਾ।
ਬਾਕੀ ਬਾਈ ਹੋਰ ਗੱਲ ਆ, ਵੱਡੀ ਬੁੱਢੀ ਬਹੁਤ ਆ ਕਿ ਨਹੀਂ?
ਹਾਂ, ਵੱਡੀ ਪੂਰੀ ਆ।
ਸਹੀ ਗੱਲ ਆ। ਲੈ ਲੇਵਾ ਦੇਖੋ ਬਾਈ ਵਿਚਾਲੇ, ਮੈਂ ਕਹਿਣਾ ਵੀ ਲੈ ਕੇ ਨਹੀਂ ਤੁਰਿਆ ਜਾਂਦਾ, ਐਡਾ ਲੇਵਾ ਕਰਮ ਵਾਲੀ ਲੱਗਾ ਵਾ।
ਹਾਂ ਹਾਂ ਬਾਈ,
ਬਾਕੀ ਰੰਗ ਰੂਪ ਬਾਈ ਚੈੱਕ ਕਰ ਸਕਦੇ ਹੋ, ਚਮਕ ਚਮਕ ਫੁੱਲ।
ਠੰਡੀ ਠੰਡੀ ਬਹੁਤ ਆ ਬਾਈ, ਐ ਨਹੀਂ ਖਰਾਬ ਕਰਨ ਵਾਲੀ ਲੂਤਲ ਆ ਇਹ। ਲੈ ਜਿਵੇਂ ਮਰਜ਼ੀ ਹੱਥ ਲਾਈ ਲੈ, ਲੈ ਜਿਵੇਂ ਮਰਜ਼ੀ ਰੱਸਾ ਛੱਡ ਕੇ ਬਹਿ ਜਾ।
ਲੈ ਇਧਰੋਂ ਵੀ ਬਾਈ ਚੱਕਰ ਹੀ ਨਹੀਂ ਕੋਈ, ਜਿਵੇਂ ਮਰਜ਼ੀ ਹੱਥ ਲਾਈ ਚਲੋ, ਬਾਹਲੀ ਠੰਡੀ ਆ ਗਈ ਹੈ ਨਾ।
ਲੈ ਲੈ, ਬਹੁਤ ਠੰਡੀ ਬਾਈ ਯਾਰ ਕਰਮ ਵਾਲੀ
ਸਹੀ ਗੱਲ ਆ ਬਾਈ, ਅਸਲ ਵਿੱਚ ਯਾਰ ਕੁਆਲਿਟੀ ਬੋਲਦੀ ਆ।
ਕੁਆਲਿਟੀ। ਹਾਂ, ਬਾਕੀ ਦੁੱਧ ਬਾਈ ਨਹੀਂ ਪਤਾ 20 ਪਿਆ ਜੇ ਬਾਈ ਯਾਰ।
ਬਾਕੀ ਫਿਕਸ ਲੇਵਾ ਬਾਈ, ਲੇਵਾ ਦੱਸਦਾ ਗਾ ਬਾਕੀ ਆਪ ਹੀ ਕਿ ਨਹੀਂ ਬਾਈ?
ਹਾਂ, ਇਹ ਤਾਂ ਹੈਗੀ।
ਟਾਇਟ ਲੇਵੇ ਚ ਆ ਗਈ, ਬਹੁਤ ਸੋਹਣਾ ਲੇਵਾ ਆਪਾਂ ਬਾਈ ਇਹਨੂੰ ਕਹਿ ਸਕਦੇ।
ਬਾਕੀ ਆਪਾਂ ਬੱਚਾ ਲਾ ਕੇ ਵੀ ਧਾਰਾਂ ਮਾਰ ਦਿੰਦੇ, ਵੀਰ ਭਰਾ ਕਹਿੰਦਾ ਬੱਚਾ ਨਹੀਂ ਲਾਇਆ ਇਹਨਾਂ ਨੇ।
ਨਾੜਾਂ ਨੂੜਾਂ ਦੇਖੋ। ਬਾਈ ਕਹਿੰਦਾ ਬੱਚਾ ਲਾ ਕੇ ਵੀ ਆਪਾਂ ਧਾਰਾਂ ਮਾਰ ਦਿੰਦੇ ਆ। ਨਾੜਾਂ ਨੂੜਾਂ ਦੇਖੋ ਬਾਈ, ਦੁੱਧ ਵਾਲੀ ਨਾੜ ਨੂੜ ਚੈੱਕ ਕਰ ਸਕਦੇ।
ਹਾਂ, ਦੁੱਧ ਵੇਖ ਲੈ ਬਾਈ ਯਾਰ 20 ਕਿਲੋ ਵੀ ਪਿਆ ਸਕਦੀ। ਇਹਦਾ ਜਿੰਨਾ ਪਾਲੋ ਓਨਾ ਖਾ ਲਓ ਕੰਮ ਆ।
ਸਹੀ ਗੱਲ ਆ ਬਾਈ।
ਬਾਕੀ ਨਾਲੇ ਹੁੰਦਾ ਮੇਨ ਗੱਲ ਠੰਡੀ ਸੀਲ ਦਾ ਹੁੰਦਾ ਹਨਾ।
ਹਾਂ, ਠੰਡੀ ਦਾ ਹੁੰਦਾ ਬਾਈ।
ਠੰਡੀ ਠੰਡੀ ਕਰਮ ਵਾਲੀ ਬਾਈ ਫੁੱਲ ਆ ਗਈ।
ਇਹ ਤਾਂ ਬੱਚਾ ਵੀ ਨਹੀਂ ਚੁੰਘਣ ਲੱਗਾ ਟਕਾ ਕੇ। ਬਾਕੀ ਬਾਈ ਬੌਲਾ ਕੱਢਿਆ ਵਾ ਆਪਾਂ 4 ਕਿਲੋ ਇਹਦਾ ਮੈਂ ਕਹਿ ਦਈਏ।
ਠੀਕ ਹੈ ਬਾਈ।
ਜਦੋਂ ਸੂਪੀ ਸੀ ਨਾ, ਥੋੜਾ ਜਿਹਾ 10 ਕੁ ਮਿੰਟਾਂ ਬਾਅਦ ਹੀ ਕੱਢਤਾ, ਬੈਠਾ ਨਹੀਂ ਜਾਂਦਾ ਸੀਗਾ।
ਠੀਕ ਹੈ।
ਮੈਂ ਸੌਖੀ ਬਹਿ ਜੂਗੀ, ਕੁਛ ਇਹਨੂੰ ਪਿਆ ਬੱਚੇ ਨੂੰ ਪਿਆਉਣਾ ਸੀਗਾ।
ਲੈ ਬਾਈ ਠੰਡੀ ਠੰਡੀ ਦੇਖੋ ਯਾਰ, ਫੁੱਲ ਆ ਹਨਾ।
ਹਾਂ, ਠੰਡੀ ਬਹੁਤ
ਤੇ ਚੋਣ ਚਬਾ ਦੇਖੋ ਲੈ, ਪਤਾ ਲੱਗਦਾ ਬਾਈ ਹਨਾ, ਅਸਲ ਵਿੱਚ ਖੜਕਾ ਕਰਦੀ ਹੈ ਚਬਾਈ।
ਬਾਹਲਾ ਚੰਗਾ ਜਮਾਨ ਲੱਗਾ ਬਾਈ ਯਾਰ ਲੈ। ਹਾਂ, ਗੁੱਤੀਆਂ ਕੱਢਦੀ ਲੈ।
ਇਹ ਤਾਂ ਬਾਈ ਬੋਲਾ ਮਾਰਦੀਆਂ ਨੇ ਗਾੜਾ ਕਿ ਨਹੀਂ ਬਾਈ?
ਹਾਂ, ਬੌਲਾ ਬਾਈ ਸੰਘਣਾ ਪੂਰਾ। ਠੰਡੀ ਦਾ ਇੰਨੀ ਆ ਕਰਮ ਵਾਲੀ, ਵੇਖ ਲਾ ਲੈ, ਇਹ ਲੱਤ ਵੀ ਨਹੀਂ ਲਾਉਂਦੀ।
ਸਹੀ ਗੱਲ ਆ, ਕੋਈ ਚੱਕਰ ਹੀ ਨਹੀਂ ਜਿਵੇਂ ਮਰਜ਼ੀ।
ਹਾਂ, ਭਲਾ ਜਵਾਕ ਚ ਪੋਲੀ ਵੀ ਇੰਨੀ ਆ ਬਾਈ।
ਸਹੀ ਗੱਲ ਆ ਬਾਈ, ਬਾਹਲੀ ਠੰਡੀ ਆ ਗਈ ਹੈ ਨਾ।
ਬਹੁਤ ਠੰਡੀ ਆ ਗਈ।
ਕਿਆ ਬਾਤ ਆ ਬਾਈ। ਬਾਕੀ ਥਣਾਂ ਦਾ ਸਾਈਜ਼, ਨਾੜਾਂ ਨੂੜਾਂ ਨਾ ਮੈਂ ਕਹਿਣਾ ਬਾਈ ਇੱਕ ਨੰਬਰ ਆ ਲੈ।
ਲੇਵਾ ਵਾ ਥੱਲੇ ਬਹਿ ਕੇ ਥਣ ਵਿਖਾਓ ਹੁਣ ਪਸਮਾ ਕਰਿਆ ਜੀ।
ਸਹੀ ਗੱਲ ਆ, ਲੈ ਪਸਮਾ ਚੈੱਕ ਕਰੋ ਬਾਈ ਕਿੰਨਾ ਚੰਗਾ ਆ ਗਿਆ, ਬੋਲਾ ਸੋਹਣਾ ਪਸਮਾ ਆ ਗਿਆ। ਬਾਕੀ ਠੰਡੀ ਠੰਡੀ ਫੁੱਲ ਆ।
ਇਹਦਾ ਭਲਾ ਤੁਸੀਂ ਬਹਿ ਜਾਓ, ਐਂ ਤੁਸੀਂ ਲਾ ਦੋ ਥਾਣਾ ਨੂੰ, ਹੱਥਾਂ ਵੀ ਨਹੀਂ ਕੋਈ ਕਹਿੰਦੀ।
ਸਹੀ ਗੱਲ ਆ, ਕੁਛ ਵੀ ਨਹੀਂ ਕਹਿੰਦੇ। ਹੁਣ ਜਿਵੇਂ ਨੇੜੇ ਜਿਵੇਂ ਮਰਜ਼ੀ ਤੁਰੇ ਫਿਰੋ, ਇਹ ਨਹੀਂ ਹੈਗਾ ਵੀ ਲੱਤ ਕੱਢ ਕੇ ਕਿ ਨਹੀਂ।
ਨਾ ਨਾ ਬਾਈ, ਉਹੋ ਜਿਹਾ ਕੰਮ ਹੀ ਹੈ ਨਹੀਂ।
ਸਹੀ ਗੱਲ ਆ ਬਾਈ। ਤੇ ਮੁੱਲ ਬਾਈ ਜਸਵਿੰਦਰ ਕੀ ਦੇਣਾ ਦਾ?
ਮੁੱਲ ਅੱਜ ਦੀ ਦਿਹਾੜੀ ਦਾ 57,500 ਰੁਪਇਆ ਬਾਈ।
57,500 ਰੁਪਿਆ ਅੱਜ ਦੀ ਘੜੀ ਬਾਈ ਕਹਿੰਦਾ।
ਹਾਂਜੀ, ਮੁੱਲ ਦਾ ਮੈਂ 65 ਵੀ ਕਰ ਦਾਂਗੇ, ਫਿਰ 65 ਵੀ ਕਰਾ ਦੇ ਬਾਈ ਯਾਰ, ਮੰਗਣਗੇ ਲੋਕ। ਚੱਲ ਆਪਾਂ ਨੂੰ ਜਾਇਜ਼ ਜਾਇਜ਼ ਵੀ ਚੱਲ 57.5 ਦੇ ਦਾਂਗੇ।
ਮੁੱਲ ਕਰਾਉਣ ਨੂੰ ਤਾਂ ਬਾਈ ਕਹਿੰਦਾ 60 ਕਰਾ ਲਓ, ਭਾਵੇਂ ਕਰਾ ਲਓ ਬਾਈ 65, ਪਰ 57,000 ਦੀ, 57,000 ਰੁਪਏ ਦੀ ਬਾਈ।
ਹਾਂ ਹਾਂ, 57,000 ਦੀ। ਬਾਕੀ ਵੇਖ ਲਾ ਵੱਡੀ ਐ ਨਹੀਂ ਕਿ ਛੋਟੀ ਆ, ਪੂਰੀ ਵੱਡੀ ਆ ਲੈ।
ਸਹੀ ਗੱਲ ਆ, ਲੈ ਬਾਈ ਨੂੰ ਲੁਕਾਉਂਦੀ ਆ ਇੱਕ ਤਰ੍ਹਾਂ ਦੀ, ਫੁੱਲ ਵੱਡੀ ਆ ਗਈ, ਕੋਈ ਛੋਟੀ ਜਿਹੀ ਨਾ ਮੰਨ ਕੇ ਆਇਓ ਹਨਾ।
ਹਾਂ ਹਾਂ, ਬਾਕੀ ਦੁੱਧ ਪਾਉਣਾ ਬਾਈ ਯਾਰ ਇਹਨੇ, ਗੱਲ ਕੁਛ ਨਹੀਂ, ਫੈਂਡ ਵਾਲਾ ਪਾਊਗੀ। ਲਾਲਾ ਸਾਹਿਬ ਹੁਣ ਲੇਵਾ ਵੇਖ ਲੈ।
ਲੈ ਲੱਤਾਂ ਬਾਈ ਆਪ ਹੀ ਕਰਾਈ ਜਾਂਦਾ ਕਰਮਾਂ ਦੀਆਂ ਫੜ ਕੇ, ਕੋਈ ਦਿੱਕਤ ਨਹੀਂ।
ਹਾਂ ਲੈ,
ਸਹੀ ਗੱਲ ਆ, ਲੈ ਚੈੱਕ ਕਰੋ ਬਾਈ।
ਮੂੰਹ ਨੂੰ ਲਈ ਫਿਰਦੀ ਆ।
ਬਾਕੀ ਨਿਖਾਰ ਚ ਆਉਣਾ ਹੋਰ ਦਿਨਾਂ ਚ ਹਨਾ।
ਹਾਂ, ਨਖਾਰ ਚ ਆਉਣਾ ਬਾਈ, ਖਾ ਪੀ ਕੇ ਨੇ ਦੁੱਧ ਹੋਰ ਵਧੂਗੀ।
ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਆ ਗਈ ਜਰਸੀ, ਕਿਹੜਾ ਸੂਆ ਆ ਗਈ?
ਇਹ ਦੂਜਾ ਸੂਆ ਸੂਈ ਹੈ ਜੀ, ਇਹਨੂੰ ਹੋ ਗਏ 1.5-2 ਮਹੀਨੇ ਜੀ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ? ਲੇਵਾ ਲੂਵਾ ਵਧੀਆ ਆ ਗਿਆ ਨਾ।
ਹਾਂ, ਲੇਵਾ ਬਹੁਤ ਸੋਹਣਾ ਜੀ।
ਤੇ ਕਿੰਨਾ ਦੁੱਧ ਆ ਬਾਈ ਇਹਦੇ ਥੱਲੇ?
ਦੁੱਧ ਹੁਣ 6 ਕਿਲੋ ਹੋਊਗਾ ਬਾਈ।
ਠੀਕ ਹੈ ਬਾਈ। ਹੁਣ ਠੰਡੀ ਸੀਲ ਦੇਖ ਸਕਦੇ ਹੋ ਬਾਈ, ਫੁੱਲ ਆ।
ਹਾਂ, ਠੰਡੀ ਆ ਬਾਈ, ਧਾਰਾ ਮਾਰ ਦਿੰਦਾ ਲੈ ਇਹਨੂੰ ਵੀ, ਪਰਵਾਹ ਕੋਈ ਨਹੀਂ ਇਹਨੂੰ ਵੀ।
ਲੈ ਥਣ ਥਣ ਚੈੱਕ ਕਰ ਲਓ, ਬਹੁਤ ਚੰਗਾ ਆ ਗਿਆ ਬਾਈ, ਕਹਿੰਦਾ ਚੱਕਰ ਕੋਈ ਨਹੀਂ।
ਲੈ
ਲੈ
ਲੈ,
ਚੋਣ ਚਵਾ ਬਾਈ ਚੈੱਕ ਕਰੋ, ਬੜਾ ਚੰਗਾ ਆ ਗਿਆ ਨਾ।
ਇੱਕ ਨੰਬਰ ਆ ਬਾਈ, ਚਵਾ ਬਹੁਤ ਸੋਹਣਾ।
ਮੋਟੀ ਮੋਟੀ ਚਵਾਈ ਆ ਕਰਮਾਂ ਵਾਲੀ ਹੁੰਦਾ,
ਹਾਂ
ਅਸਲ ਵਿੱਚ ਪਤਾ ਲੱਗਦਾ ਨਾ ਖੜਕੇ ਦਾ।
ਹਾਂ, ਨਹੀਂ ਬਾਈ, ਚਵਾਈ ਬਹੁਤ ਸੋਹਣੀ ਆ, ਠੰਡੀ ਆ। ਮੇਨ ਗੱਲ ਬਾਈ ਠੰਡਕਾ ਦਾ ਹੁੰਦਾ, ਜਿਹੜਾ 2 ਕਿਲੋ ਕੋ ਘੱਟ ਦੇ ਦੂਗੀ ਦੁੱਧ ਤਾਂ ਵਧੀਆ ਆਊਗੀ ਹੋਰ।
ਬਾਈ ਜਿਵੇਂ ਸਿੱਧੇ ਹੀ ਬਹਿ ਗਿਆ, ਕੋਈ ਦਿੱਕਤ ਹੀ ਨਹੀਂ ਕਿ ਨਹੀਂ?
ਨਾ ਨਾ ਬਾਈ, ਪਰਵਾਹ ਹੀ ਕੋਈ ਨਹੀਂ ਇਹਨੂੰ ਲੈ।
ਸਹੀ ਗੱਲ ਆ ਬਾਈ। ਲੈ ਚਮਕ ਚਮਕ ਦੇਖੋ ਯਾਰ ਵੈੜ ਤੇ ਬਾਈ, ਬਹੁਤ ਕਮਾਲ ਆ ਗਿਆ। ਬਾਕੀ ਜਰਸੀ ਆ ਗਈ ਕਿ ਨਹੀਂ?
ਹਾਂ, ਜਰਸੀ ਆ ਗਈ।
ਚੈੱਕ ਕਰੋ ਬਾਈ, ਥਣਾਂ ਦਾ ਸਾਈਜ਼ ਸੂਜ ਇੱਕ ਨੰਬਰ ਆ ਗਿਆ।
ਬਾਕੀ ਥਾਣ ਤੁਹਾਨੂੰ ਮੈਂ
ਨਾੜਾਂ ਨੂੜਾਂ ਵੀ ਦੇਖ ਸਕਦੇ ਹੋ। ਖੋਲਿਓ ਬਾਈ ਇਹਨੂੰ, ਮੜੀ ਤੋਰ ਦਿਓ।
ਬਾਕੀ ਪਿਓਰ ਆ ਗਈ ਜਰਸੀ ਬਾਈ ਯਾਰ।
ਫੇਸ ਬੂਸ ਬਾਈ ਆਪਾਂ ਇਹਨਾਂ ਤੁਹਾਨੂੰ ਚੈੱਕ ਕਰਵਾਉਣਾ। ਫੇਸ ਬੂਸ ਬਹੁਤ ਪਿਆਰਾ ਬਾਈ ਹੈ ਨਾ।
ਹਾਂ, ਬਹੁਤ ਪਰ ਆ ਜੀ।
ਲੈ ਬਾਈ ਚੈੱਕ ਕਰੋ, ਬੋਦੀ ਬਾਦੀ ਚੈੱਕ ਕਰੋ, ਮੂੰਹ ਦੇਖੋ ਜਮਾਂ ਹੀ ਕਰਮ ਵਾਲੀ ਦਾ ਨਿੱਕਾ ਜਿਹਾ ਮੂੰਹ।
ਬਾਕੀ ਆ ਨਵਾਈ ਕਰਕੇ ਲੱਗਦੀ ਹੋਰ ਜੇ ਬਾਈ, ਪਾਣੀ ਜਿਹਾ ਖੜਾ ਉੱਤੇ ਪਿੰਡੇ ਤੇ।
ਥੋੜੀ ਨਮਾਈ ਹੋਣੀ ਆ ਬਾਈ, ਥੋੜਾ ਜਿਹਾ ਤਾਂ ਕਰਕੇ ਲੱਗਦੀ ਆ, ਨਹੀਂ ਚਮਕ ਵਾਲੀ ਆ ਪੂਰੀ ਕਿ ਨਹੀਂ?
ਹਾਂ, ਚਮਕ ਵਾਲੀ ਬਾਈ, ਪਿਓਰ ਜਰਸੀ ਆ ਗਈ, ਜਿਹੜੀ ਕਾਫੀ ਕਲਰ ਕਹਿ ਦਿੰਦੇ ਆਪਾਂ।
ਸਹੀ ਗੱਲ ਆ ਬਾਈ। ਤੇ ਇਹਦਾ ਮੁੱਲ ਬਾਈ ਕੀ ਰਹੂਗਾ?
ਇਹ 15,000 ਦੇ ਦਾਂਗੇ। ਹਾਂਜੀ,
15,000 ਰੁਪਏ ਦੀ। ਠੀਕ ਹੈ ਬਾਈ। ਇਹ ਬਾਈ ਕਹਿੰਦਾ ਬਾਈ ਅੱਜ ਆਪਾਂ ਦੇ ਦਾਂਗੇ 15,000 ਰੁਪਏ ਦੀ। ਤੇ ਮੁੱਲ ਬਾਈ ਨੇ ਦੋਵਾਂ ਦੀ ਬਾਈ ਜਾਇਜ਼ ਤੇ ਖਿੱਚ ਕੇ ਕਰੇ ਆ।
ਮੁੱਲ ਅੱਗੇ ਵੀ ਬਾਈ ਦੇ ਜਾਇਜ਼ ਹੀ ਹੁੰਦਾ ਕਿ ਨਹੀਂ ਬਾਈ?
ਹਾਂ, ਖਰਾਬ ਕਰਨ ਵਾਲੀ ਬਾਈ ਹੈ ਨਹੀਂ, ਜਿਵੇਂ ਤੋਕੜ ਅਗਲਾ ਕਹਿੰਦਾ ਲੱਤਾਂ ਮਾਰੀ ਜੁੜੇ ਪੁੱਠੇ ਪਾਸੇ ਬਹਿ ਜਾ ਲੈ।
ਜੇ ਮਰਜ਼ੀ ਠੰਡੀ ਠੰਡੀ ਵਾਲੀ ਆ ਹਨਾ?
ਪਰਵਾਹ ਕੋਈ ਨਹੀਂ ਲੈ। ਬਾਹਲੀ ਠੰਡੀਆਂ ਈ ਬਾਈ ਯਾਰ।
ਸਹੀ ਗੱਲ ਆ, ਜਮਾ ਹੀ ਨਹੀਂ ਕੁਛ ਕਹਿੰਦੀ ਕਰਮ ਵਾਲੀ।
ਐ ਭਲਾ ਜਵਾਕ ਚੋਈ ਜਾਵੇ, ਹੁਣ ਬਿਰਧ ਬੰਦੇ ਨੇ ਲੈਣੀ ਆ 4-5 ਕਿਲੋ ਦੁੱਧ ਵਾਲੀ।
ਸਹੀ ਗੱਲ ਆ ਬਾਈ।
ਵਧੀਆ ਉਹਨਾਂ ਨੂੰ, ਖਰਾਬ ਨਹੀਂ ਕਰਦੀ ਭੋਰਾ ਵੀ।
ਸਹੀ ਗੱਲ ਆ ਬਾਈ। ਤੇ ਨਗ ਸੀਗੇ ਦੋ ਬਾਈ, ਦੋਵੇਂ ਹੀ ਦਿਖਾਤੇ ਜੀ। ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।